ਐਸਡੀਐਮ ਫਿਲੌਰ ਪ੍ਰਲੀਨ ਕੌਰ ਵੱਲੋਂ ਦੇਰ ਰਾਤ ਸਬ ਡਿਵੀਜ਼ਨ ਫਿਲੌਰ ਅਧੀਨ ਪੈਂਦੇ ਹੜ੍ਹ ਇਲਾਕਿਆਂ ਦਾ ਦੌਰਾ ਕਰਕੇ ਹਾਲਾਤ ਦਾ ਜਾਇਜ਼ਾ ਲਿਆ ਗਿਆ। ਫਿਲੌਰ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਬੰਨਾਂ ਦੇ ਨਾਲ-ਨਾਲ ਕਿਸਾਨਾਂ ਦੀ ਕਈ ਸੌ ਏਕੜ ਜ਼ਮੀਨ ਪਾਣੀ ਵਿੱਚ ਡੁੱਬ ਗਈ। ਇਸ ਤੋਂ ਇਲਾਵਾ ਵੀ ਸ਼ਨੀ ਮੰਦਰ ਪਾਣੀ ਵਿੱਚ ਡੁੱਬ ਗਿਆ। ਥਾਣਾ ਮੁਖੀ ਫਿਲੌਰ ਐਸਐਚਓ ਭੂਸ਼ਣ ਕੁਮਾਰ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪਾਣੀ ਦਾ ਪੱਧਰ ਤਾਂ ਜ਼ਰੂਰ ਵਧਿਆ ਹੈ, ਪਰ ਪੁਲਿਸ ਪ੍ਰਸ਼ਾਸਨ ਲੋਕਾਂ ਲਈ ਹਮੇਸ਼ਾ ਤਤਪਰ ਹੈ। ਦਰਿਆ ਤੇ ਫਸੇ ਹੋਏ ਪਸ਼ੂ, ਜਾਨਵਰ, ਟਰੈਕਟਰ, ਟਰਾਲੀਆਂ ਪਾਣੀ ਵਿੱਚੋਂ ਬਾਹਰ ਕੱਢ ਕੇ ਲਿਆਂਦੇ। ਪਾਣੀ ਦਾ ਪੱਧਰ ਵਧਣ ਕਾਰਨ ਪਿੰਡ ਦੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ। ਉਹਨਾਂ ਨੇ ਇਸ ਮੌਕੇ ਸਥਾਨਕ ਨਿਵਾਸੀਆਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਉਹਨਾਂ ਨੂੰ ਭਰੋਸਾ ਦਿਵਾਇਆ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹੜ੍ਹ ਵਰਗੀ ਕਿਸੇ ਵੀ ਸਥਿਤੀ ਨਾਲ ਨਜਿੱਠਣ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ। ਉਹਨਾਂ ਨੇ ਕਿਹਾ ਹੈ ਕਿ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਦੀ ਅਗਵਾਈ ਵਿੱਚ ਪ੍ਰਸ਼ਾਸਨ ਵੱਲੋਂ ਸ਼ੈੱਡ, ਬੈਗ, ਲੋੜੀਂਦੀ ਮਸ਼ੀਨਰੀ, ਰੈਸਕਿਊ ਟੀਮਾਂ ਤੋਂ ਇਲਾਵਾ ਰਾਹਤ ਕੈਂਪਾਂ, ਤਰਪਾਲਾਂ, ਰਾਸ਼ਨ, ਚਾਰਾ, ਦਵਾਈਆਂ ਸਮੇਤ ਹੋਰ ਲੋੜੀਂਦੇ ਇੰਤਜ਼ਾਮ ਕੀਤੇ ਗਏ ਹਨ। ਉਹਨਾਂ ਨੇ ਦੱਸਿਆ ਹੈ ਕਿ ਪਿਛਲੇ ਦਿਨਾਂ ਤੋਂ ਪੈ ਰਹੀ ਲਗਾਤਾਰ ਬਾਰਿਸ਼ ਕਰਕੇ ਰੋਪੜ ਹੈੱਡਵਰਕਸ ਤੋਂ ਸਤਲੁਜ ਦਰਿਆ ਵਿੱਚ ਪਾਣੀ ਛੱਡਿਆ ਗਿਆ, ਜਿਸ ਕਰਕੇ ਪਾਣੀ ਦਾ ਪੱਧਰ ਵਿੱਚ ਵਾਧਾ ਹੋ ਗਿਆ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਪੰਜਾਬ ਦੇ ਵਿੱਚ ਕਾਫੀ ਬਾਰਿਸ਼ ਹੋਣ ਦੇ ਨਾਲ ਫਿਲੌਰ ਸਤਲੁਜ ਦਰਿਆ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਪਾਣੀ ਪਹੁੰਚ ਚੁੱਕਿਆ। ਮੈਂ ਕੈਮਰਾਮੈਨ ਨੂੰ ਕਹਿਣਾ ਤਸਵੀਰਾਂ ਰਾਹੀਂ ਦਿਖਾਇਆ ਜਾਵੇ ਸਤਲੁਜ ਦਰਿਆ ਦੀਆਂ ਤਸਵੀਰਾਂ ਦੇ ਵਿੱਚ ਪਾਣੀ ਬਾਰਿਸ਼ ਹੋ ਰਹੀ ਆ। ਬਾਰਿਸ਼ ਦੇ ਨਾਲ ਜਿਹੜਾ ਸਤਲੁਜ ਦਰਿਆ ਕਾਫੀ ਮਾਤਰਾ ਦੇ ਵਿੱਚ ਪਾਣੀ ਪਹੁੰਚ ਚੁੱਕਿਆ ਆ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਸਤਲੁਜ ਦਰਿਆ ਦੇ ਜਿਹੜਾ ਬੰਨ੍ਹ ਆ, ਉਹਨੂੰ ਵੀ ਪਾਣੀ ਇਹ ਲੱਗ ਚੁੱਕਾ ਆ। ਬਾਕੀ ਇਹ ਤੋਂ ਬਚਾਅ ਆ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਸਤਲੁਜ ਦਰਿਆ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ, ਸਤਲੁਜ ਪੁਲ ਹੈ ਜਿਹੜਾ, ਉਹਦੀ ਜਿਹੜੀਆਂ ਬੁਰਜੀਆਂ ਉਹਨਾਂ ਦੇ ਨਾਲ ਪਾਣੀ ਅਟੈਚ ਹੋ ਚੁੱਕਿਆ। ਫਿਲਹਾਲ ਨਾਲ ਸਤਲੁਜ ਦਰਿਆ ਦਾ ਜਿਹੜਾ ਪੱਧਰ ਵਧਿਆ ਹੋਇਆ ਆ। ਫਿਲੌਰ ਜਿਹੜਾ ਸ਼ਨੀ ਮੰਦਰ ਆ, ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ, ਲੁਧਿਆਣਾ ਪੂਰਾ ਮਾਨਤਾ ਜਿਹੜਾ ਸ਼ਨੀ ਮੰਦਰ ਆ। ਮੈਂ ਕੈਮਰਾਮੈਨ ਨੂੰ ਕਹਿਣਾ ਤਸਵੀਰਾਂ ਰਾਹੀਂ ਦਿਖਾਇਆ, ਜਿਹੜੇ ਸ਼ਨੀ ਮੰਦਰ ਆ, ਇਹ ਸਤਲੁਜ ਦਰਿਆ ਦੇ ਪਾਣੀ ਜਿਹੜਾ ਪੱਧਰ ਵਧਣ ਦੇ ਨਾਲ ਸ਼ਨੀ ਮੰਦਰ ਜਿਹੜਾ ਕਾਫੀ ਡੁੱਬ ਗਿਆ ਆ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਆ, ਜਿਹੜਾ ਪਾਣੀ ਦਾ ਪੱਧਰ ਵਧਣ ਕਾਰਨ ਜਿਹੜਾ ਸ਼ਨੀ ਮੰਦਰ ਹੈ, ਲੋਕਾਂ ਦੀ ਆਸਥਾ, ਹਰ ਸ਼ਨੀਵਾਰ ਨੂੰ ਇੱਥੇ ਕਾਫੀ ਸੰਗਤ ਪਹੁੰਚਦੀ ਹੈ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਸਤਲੁਜ ਦਰਿਆ ਦੇ ਪਾਣੀ ਦੇ ਨਾਲ ਜਿਹੜਾ ਪੱਧਰ ਵਧਣ ਕਾਰਨ ਜਿਹੜਾ ਸ਼ਨੀ ਮੰਦਰ ਆ ਬਿਲਕੁਲ ਪਾਣੀ ਨਾਲ ਡੁੱਬ ਚੁੱਕਿਆ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਹਰ ਸਾਲ ਇਹ 2019 ਚ ਜਦੋਂ ਬਾਰਿਸ਼ ਭਾਰੀ ਮੀਂਹ ਪਿਆ ਸੀਗਾ, ਉਸ ਦੇ ਨਾਲ ਜਿਹੜਾ ਪਾਣੀ ਦੇ ਨਾਲ ਸ਼ਨੀ ਮੰਦਰ ਕਾਫੀ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਸ਼ਨੀ ਮੰਦਰ ਜਦੋਂ ਵੀ ਬਾਰਿਸ਼ ਆਉਂਦੀ ਆ, ਭਾਰੀ ਮਾਤਰਾ ਦੇ ਵਿੱਚ ਮੀਂਹ ਆਉਂਦਾ, ਸਤਲੁਜ ਦਰਿਆ 'ਚ ਪਾਣੀ ਆਉਂਦਾ ਆ, ਉਹਦੇ ਵਿੱਚ ਸ਼ਨੀ ਮੰਦਰ ਡੁੱਬ ਜਾਂਦਾ ਆ। ਕੈਮਰਾਮੈਨ ਵਿਜੇ ਮਾਨ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ।
ਬਾਬੇ ਦਾ ਹੀ ਆਲੋਵਾਲ ਦੇ ਵਿੱਚ 150 ਖੇਤ ਬਾਬੇ ਦਾ ਹੀ ਹੈ।